ਲਓ ਜੀ, ਆਪਾਂ ਤੋੜਦੇ ਹਾਂ ਮਿਰਚਾਂ ਤੇ ਬਾਬਾ ਜੀ ਕਰ ਰਹੇ ਨੇਗੇ ਪਾਠ। ਤੁਸੀਂ ਦੇਖੋ, ਬਹੁਤ ਸੋਹਣੀਆਂ ਸੋਹਣੀਆਂ ਮਿਰਚਾਂ ਨੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਬਸ ਆਪਾਂ ਨੂੰ ਤਾਂ ਦੋ ਕਿਸ ਚਾਹੀਦੀਆਂ, ਬਸ ਇਹਦੇ ਨਾਲ ਨਾ ਫਲੇਵਰ ਵਧੀਆ ਆ ਜਾਂਦਾ ਗਾ ਸਬਜ਼ੀ ਦੇ ਵਿੱਚ। ਇੱਕ ਚਲੋ ਹੋਰ ਤੋੜ ਲੈਂਦੇ ਹਾਂ। ਤੇ ਤੁਸੀਂ ਦੇਖ ਸਕਦੇ ਹੋਗੇ। ਤੇ ਉਹ ਆਪਾਂ ਲਗਾ ਦਿੱਤੇ ਨੇਗੇ ਪਪੀਤੇ ਦੇ ਪੌਦੇ। ਤੇ ਹੁਣ ਦਿਖਾਉਂਦੇ ਤੁਹਾਨੂੰ, ਇਹ ਆਪਾਂ ਪਨੀਰੀ ਲਿਆਂਦੀ ਹੋਈ ਸੀਗੀ ਤਿੱਖੀ ਮਿਰਚ ਦੀ, ਜਦੋਂ ਛੋਟੀ ਹੁੰਦੀ ਹੈਗੀ। ਤੇ ਇਹ ਸੀਗਾ ਆਪਣਾ ਕੜੀ ਪੱਤਾ, ਇਹ ਆਪਾਂ ਥੋੜੇ ਕੁ ਦਿਨ ਹੋ ਗਏ ਉਹਦੀ ਲਗਾਇਆ ਗਿਆ। ਸੌਰੀ, ਮੈਂ ਤੁਹਾਨੂੰ ਦਿਖਾ ਨਹੀਂ ਸਕੀ ਲਗਾਉਂਦੇ ਟਾਈਮ। ਤੁਸੀਂ ਦੇਖ ਸਕਦੇ ਹੋਗੇ, ਇਹ ਆਪਣੀ ਉੱਗ ਰਹੀ ਜੀ ਹਲਦੀ, ਆਪਾਂ ਹਲਦੀ ਲਗਾਈ ਹੋਈ ਸੀਗੀ ਤੇ ਥੋੜੀ ਥੋੜੀ ਉੱਗ ਰਹੀ ਹੈਗੀ। ਇਹ ਲਗਾਈ ਤਾਂ ਕਾਫੀ ਗੰਢੀਆਂ ਜਿਹੀਆਂ ਇਹਦੀਆਂ ਥੋੜੀਆਂ ਥੋੜੀਆਂ ਗੰਢੀਆਂ ਲੱਗਦੀਆਂ ਹੁੰਦੀਆਂ ਨੇ। ਤੇ ਬਾਕੀ ਜਦੋਂ ਇਹ ਪੂਰੀ ਤਰ੍ਹਾਂ ਗੰਢੀਆਂ ਬਿਲਕੁਲ ਬਣ ਗਈਆਂ ਹਲਦੀ ਦੀਆਂ, ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹੈਗੇ। ਤੇ ਆਪਾਂ ਲਿਆਂਦੇ ਸੀਗੇ ਜੀ ਫੁੱਲਾਂ ਦੇ ਬੂਟੇ, ਇਹ ਆਪਾਂ ਨੇ ਹਜੇ ਗਮਲਿਆਂ 'ਚ ਲਾਉਣੇ ਬਾਕੀ ਨੇਗੇ। ਗਮਲੇ ਆਪਾਂ ਕਲਰ ਕਰ ਰਹੇ ਹਾਂ, ਉਹ ਵੀ ਤੁਹਾਨੂੰ ਦਿਖਾਵਾਂਗੇ। ਆਪਾਂ ਲੈ ਕੇ ਆਂਦੇ ਸੀਗੇ ਤੇ ਇੱਕ ਇਹ ਲਿਆਇਆ ਸੀਗਾ ਆਪਾਂ, ਇੱਕ ਉਹ ਲੈ ਕੇ ਆਂਦਾ ਸੀ ਪੌਦਾ। ਤੇ ਚਲੋ ਜੀ, ਆਪਾਂ ਬਣਾਉਣੇ ਆ ਸਬਜ਼ੀ। ਤੁਸੀਂ ਦੇਖ ਸਕਦੇ ਹੋ, ਆਪਣੇ ਆ ਰਹੇ ਆ ਸਮਾਈਲੀ, ਆਪਣੀ ਕਣੀ ਦੇਖ ਰਹੇ ਨੇ, ਆਪਾਂ ਨੂੰ ਐਕਟਿਵ ਕਰਦੇ ਨੇ। ਲਓ ਜੀ, ਚਲੋ ਜੀ, ਚਲੋ ਜੀ, ਆਜੋ ਸਾਰੇ ਤੇ ਆਪਾਂ ਬਣਾਉਂਦੇ ਆ ਸਬਜ਼ੀ। ਆਪਾਂ ਕੱਦੂ ਨੂੰ ਆਪਣੇ ਹਿਸਾਬ ਨਾਲ ਕੱਟ ਲਿਆ ਸੀ, ਤੁਸੀਂ ਚਾਹੇ ਤੇ ਤਾਂ ਛੋਟੀਆਂ ਵੱਡੀਆਂ ਫਾੜੀਆਂ ਰੱਖ ਸਕਦੇ ਹੋ ਆਪਦੇ ਅਕੋਰਡਿੰਗ। ਤੇ ਉਹ ਆਪਾਂ ਕੱਟ ਲਏ ਸੀਗੇ ਛੋਟੇ ਛੋਟੇ ਦੋ ਪਿਆ ਟਮਾਟਰ। ਤੇ ਇੱਧਰ ਆਪਾਂ ਕੱਟ ਲਈਆਂ ਹਰੀਆਂ ਮਿਰਚਾਂ ਤੇ ਪਿਆਜ਼। ਇੱਧਰ ਆਪਣੀ ਕੜਾਈ ਹੋ ਰਹੀ ਹੈ ਗਰਮ ਤੇ ਆਪਾਂ ਤੇਲ ਪਾ ਲਿਆ ਸੀਗਾ। ਤੁਸੀਂ ਆਪਣੇ ਹਿਸਾਬ ਦੇ ਨਾਲ ਤੇਲ ਵੱਧ ਘੱਟ ਕਰ ਸਕਦੇ ਹੋਗੇ। ਤੇ ਆਪਾਂ ਗੈਸ ਨੂੰ ਸਿਮ ਤੇ ਹੀ ਰੱਖਿਆ ਹੋਇਆਗਾ, ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਤੇਲ ਆਪਣਾ ਹੋ ਗਿਆ ਗਰਮ ਤੇ ਇਹ 'ਚ ਪਾ ਦਾਂਗੇ ਥੋੜਾ ਜਿਹਾ ਜੀਰਾ ਤੇ ਇਸ ਤੋਂ ਬਾਅਦ ਆਪਾਂ ਪਾ ਦੇਣੀ ਇਹਦੇ ਵਿੱਚ ਪਿਆਜ਼। ਲਓ ਜੀ, ਪਿਆਜ਼ ਤੇ ਹਰੀਆਂ ਮਿਰਚਾਂ ਨੂੰ ਕਰ ਲੈਣਾ ਫਰਾਈ।
ਵੈਸੇ ਵੀ ਮੈਂ ਪਿਆਜ਼ ਲੰਬੇ ਲੰਬੇ ਕੱਟੇ ਸੀਗੇ, ਮੈਨੂੰ ਲੰਬੇ ਪਿਆਜ਼ ਹੀ ਪਸੰਦ ਨੇਗੇ। ਤੁਸੀਂ ਪਿਆਜ਼ ਨੂੰ ਕਿਸੇ ਵੀ ਸ਼ੇਪ ਦੇ ਵਿੱਚ ਕੱਟ ਸਕਦੇ ਹੋਗੇ। ਗੈਸ ਨੂੰ ਰੱਖਣਾ ਜੀ ਆਪਾਂ ਸਲੋ ਤੇ ਇਹਨੂੰ ਆਪਾਂ ਗੋਲਡਨ ਫਰਾਈ ਹੋਣ ਤੱਕ ਪਕਾਉਣਾ ਗਾ। ਥੋੜ੍ਹੇ ਜਿਹੇ ਨਰਮ ਹੋ ਜਾਣ ਇਹ। ਜੇਕਰ ਤੁਹਾਨੂੰ ਮੇਰੀਆਂ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ ਮੇਰੇ ਚੈਨਲ ਨੂੰ। ਤੇ ਕਿਉਂਕਿ ਅਸੀਂ ਛੋਟੇ ਜਿਹੇ ਵਲੌਗ ਸਟਾਰਟ ਕੀਤੇ ਨੇਗੇ ਹੁਣ, ਤੇ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ ਸਾਨੂੰ, ਤਾਂ ਪਲੀਜ਼ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਤਾਂ ਜੋ ਤੁਹਾਡੇ ਕੋਲੇ ਘਰ ਦੇ ਖਾਣ ਪੀਣ ਦੀਆਂ, ਘਰ ਦੇ ਆਲੇ ਦੁਆਲੇ ਦੀਆਂ, ਸਾਫ਼ ਸਫਾਈ ਦੀਆਂ, ਪੌਦਿਆਂ ਪ੍ਰਤੀ ਜਾਂ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਜੋ ਲੇਡੀਜ਼ ਨੂੰ ਜ਼ਿਆਦਾ ਪਤਾ ਹੁੰਦੀਆਂ ਨੇ, ਤਾਂ ਉਹਨਾਂ ਦੀ ਜਾਣਕਾਰੀ ਹੈ ਜਿਹੜੀ ਤੁਹਾਨੂੰ ਮਿਲ ਸਕੇ। ਜਿਸ ਦਿਨ ਆਪਾਂ ਬਾਜ਼ਾਰ ਗਏ ਸੀਗੇ, ਆਪਾਂ ਕੱਪੜੇ ਵੀ ਲੈ ਕੇ ਆਂਦੇ ਸੀਗੇ ਘਰੇ ਵੇਅਰ ਕਰਨ ਵਾਸਤੇ, ਤੇ ਇੱਕ ਦੋ ਸੂਟ ਲੈ ਕੇ ਆਂਦੇ ਸੀ ਬਾਹਰ ਵੇਅਰ ਕਰਨ ਵਾਸਤੇ, ਤੇ ਉਹਨਾਂ ਦੀ ਵੀਡੀਓ ਵੀ ਆਪਾਂ ਤੁਹਾਨੂੰ ਜਲਦੀ ਸ਼ੇਅਰ ਕਰਾਂਗੇ, ਤੁਹਾਡੇ ਤੱਕ ਪਹੁੰਚਾਵਾਂਗੇ, ਤਾਂ ਜੋ ਤੁਹਾਨੂੰ ਵਧੀਆ ਸੂਟ ਤੁਸੀਂ ਵੀ ਉਹਦੇ ਅਕੋਰਡਿੰਗ ਲੈ ਸਕੋ। ਤੇ ਲਓ ਜੀ, ਇਹ ਆਪਣਾ ਪਿਆਜ਼ ਹੋ ਗਏ ਗੋਲਡਨ ਫਰਾਈ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪੇਠੇ ਦੇ ਪੀਸ ਜਿਹੜੇ ਕੱਟੇ ਹੋਏ ਨੇ। ਆਪਾਂ ਇਹਨੂੰ ਵਾਸ਼ ਕਰ ਲਿਆ ਸੀਗਾ, ਵੈਸੇ ਤਾਂ ਕਟਿੰਗ ਤੋਂ ਪਹਿਲਾਂ ਹੀ ਵਾਸ਼ ਕਰ ਲੈਣਾ ਚਾਹੀਦੀ ਹੈ ਸਬਜ਼ੀ ਨੂੰ। ਲਓ ਜੀ, ਆਪਾਂ ਪਾ ਦਿੱਤੇ ਸਾਰੇ ਪੇਠੇ ਦੇ ਪੀਸ ਕਟਿੰਗ ਕੀਤੇ ਹੋਏ। ਹੁਣ ਆਪਾਂ ਇਹਨੂੰ ਵੀ ਥੋੜ੍ਹੀ ਜਿਹੀ ਸਿਮ ਗੈਸ ਕਰਕੇ ਪਕਾਉਣਾ ਗਾ, ਥੋੜ੍ਹਾ ਜਿਹਾ ਇਹ ਹਲਕਾ ਹਲਕਾ ਜਿਹਾ ਪੱਕ ਜਾਵੇ। ਇਹਦੇ ਉੱਪਰ ਆਪਾਂ ਆਪਣੇ ਸਵਾਦ ਅਨੁਸਾਰ ਨਮਕ ਪਾ ਦਿਓ, ਜਿੰਨਾ ਤੁਹਾਨੂੰ ਠੀਕ ਲੱਗਦਾ। ਇਸ ਤੋਂ ਬਾਅਦ ਥੋੜ੍ਹਾ ਜਿਹਾ ਟਾਈਮ ਇਹਨੂੰ ਨਮਕ ਪਾ ਕੇ ਢੱਕ ਦਿਓ ਜੀ। ਲਓ ਜੀ, ਪੇਠਾ ਹੋ ਗਿਆ ਆਪਣਾ ਨਰਮ, ਤੇ ਹੁਣ ਆਪਾਂ ਇਹਦੇ ਵਿੱਚ ਦੂਸਰੇ ਮਸਾਲੇ ਪਾਵਾਂਗੇ। ਥੋੜ੍ਹਾ ਜਿਹਾ ਧਨੀਆ ਪਾਊਡਰ, ਥੋੜ੍ਹਾ ਜਿਹਾ ਮਿਰਚ, ਕਿਉਂਕਿ ਮਿਰਚ ਆਪਾਂ ਹਰੀ ਵੀ ਪਾਈ ਹੋਈ ਹੈ, ਇਸ ਲਈ ਆਪਣੇ ਸਵਾਦ ਅਨੁਸਾਰ ਤੁਸੀਂ ਪਾ ਸਕਦੇ ਹੋਗੇ। ਹਲਦੀ ਪਾਊਡਰ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ ਜੀ ਆਪਾਂ।
ਫੇਰ ਆਠਾ ਰਹਿ ਗਿਆ। ਇਹ ਬਾਦੀ ਵਾਲੀ ਆਠਾ।
ਤੇ ਹੁਣ ਇਸ ਦੇ ਉੱਪਰ ਪਾਵਾਂਗੇ ਜੀ ਆਪਾਂ ਟਮਾਟਰ। ਮੈਂ ਟਮਾਟਰ ਹਮੇਸ਼ਾ ਬਾਅਦ ਦੇ ਵਿੱਚ ਪਾਉਂਦੀ ਹੁੰਦੀ ਹਾਂ, ਤਾਂ ਜੋ ਜਦੋਂ ਇਸ ਨੂੰ ਪਕਾਈਏ ਤਾਂ ਇਹ ਹੌਲੀ ਹੌਲੀ ਆਪਣੇ ਵਿੱਚ ਹੀ ਪਾਣੀ ਦੀ ਇਹਨੂੰ ਜ਼ਰੂਰਤ ਨਾ ਪਵੇ ਤੇ ਵਿੱਚੋਂ ਹੀ ਇਹ ਐਵੇਂ ਪੱਕ ਜਾਵੇ। ਤੁਸੀਂ ਦੇਖ ਸਕਦੇ ਹੋਗੇ। ਤੇ ਹੁਣ ਆਪਾਂ ਪਾਉਣ ਲੱਗੇ ਇਹਦੇ ਵਿੱਚ ਇੱਕ ਸੀਕਰੇਟ ਚੀਜ਼, ਜਿਹਦੇ ਨਾਲ ਇਹ ਬਹੁਤ ਜ਼ਿਆਦਾ ਟੇਸਟੀ ਤੇ ਫਲੇਵਰ ਵੀ ਵਧੀਆ ਆਵੇਗਾ, ਖੱਟ ਮਿੱਠਾ ਜਿਹਾ ਬਣ ਜਾਵੇਗਾ ਇਹ। ਤੇ ਕਈ ਲੋਕ ਨੇ ਜੀ ਕਿਵੇਂ ਬਣਾਉਂਦੇ ਨੇ, ਪਰ ਇਹ ਮੇਰਾ ਤਰੀਕਾ ਗਾ, ਤੁਸੀਂ ਟਰਾਈ ਜ਼ਰੂਰ ਕਰਕੇ ਦੇਖਿਓ। ਇਸ ਵਿੱਚ ਪਾਵਾਂਗੇ ਜੀ ਆਪਾਂ ਗੁੜ। ਤੁਸੀਂ ਗੁੜ ਆਪਦੇ ਅਕੋਰਡਿੰਗ, ਕਈ ਲੋਕ ਚੀਨੀ ਪਾਉਂਦੇ ਨੇ, ਕਈ ਗੁੜ ਪਾਉਂਦੇ ਨੇ, ਪਰ ਅਸੀਂ ਗੁੜ ਪਾਉਂਦੇ ਹਾਂ ਜੀ। ਤੇ ਗੁੜ ਨਾਲ ਇਹਦਾ ਜਿਹੜਾ ਫਲੇਵਰ ਹੈਗਾ ਉਹ ਬਹੁਤ ਜ਼ਿਆਦਾ ਵਧੀਆ ਆਉਂਦਾ ਗਾ। ਤੇ ਚਲੋ ਜੀ ਆਪਾਂ ਪਾਉਂਦੇ ਹਾਂ। ਵੈਸੇ ਜੇਕਰ ਰੈੱਡ ਗੁੜ ਹੋਵੇ ਨਾ, ਲਾਲ ਲਾਲ ਗੁੜ, ਉਹ ਬਹੁਤ ਜ਼ਿਆਦਾ ਵਧੀਆ ਰੈੱਡ ਜਿਹਾ ਬਣ ਜਾਂਦਾ ਗਾ, ਇਹ ਵਧੀਆ ਫਲੇਵਰ ਵੀ ਵਧੀਆ ਦਿੰਦਾ ਗਾ। ਤੇ ਇਸ ਨੂੰ ਥੋੜ੍ਹਾ ਜਿਹਾ ਆਪਾਂ ਦਿੰਦੇ ਹਾਂ ਹਿਲਾ ਜੀ, ਕੜਛੀ ਮਾਰ ਦਿੰਦੇ ਹਾਂ ਇਹਦੇ ਵਿੱਚ। ਲਓ ਜੀ, ਤੇ ਇਸ ਤੋਂ ਬਾਅਦ ਆਪਾਂ ਇਹਦੇ ਉੱਪਰ ਪਾ ਦਿੰਦੇ ਹਾਂ ਕਸੂਰੀ ਮੇਥੀ। ਤੇ ਬਸ ਇਸੇ ਤਰ੍ਹਾਂ ਹੀ ਇਹਨੂੰ ਹੁਣ ਹਿਲਾਉਣਾ ਨਹੀਂ ਹੈਗਾ, ਆਪਾਂ ਇਹਨੂੰ ਢੱਕ ਦਿੰਦੇ ਆਂਗੇ। ਤੇ ਜਦੋਂ ਬਣ ਗਿਆ ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਆ ਵੀ ਕੀ ਹਾਲਤ ਹੋ ਗਈ। ਲਓ ਜੀ, ਤੁਸੀਂ ਦੇਖ ਸਕਦੇ ਹੋਗੇ ਆਪਣੀ ਪੇਠੇ ਦੀ ਸਬਜ਼ੀ ਬਣ ਰਹੀ ਆ ਬਿਲਕੁਲ ਵਧੀਆ ਤਰੀਕੇ ਦੇ ਨਾਲ। ਤੇ ਹੁਣ ਆਪਾਂ ਦੇਖਦੇ ਹਾਂ ਇਹਨੂੰ। ਆਹ ਦੇਖੋ, ਮੈਂ ਇਹਨੂੰ ਸਿਮ ਤੇ ਬਣਾਈ ਆ, ਤੁਸੀਂ ਦੇਖ ਸਕਦੇ ਹੋ। ਬਿਲਕੁਲ ਸਿਮ ਗੈਸ ਕਰਕੇ ਤੁਸੀਂ ਇਹਨੂੰ ਬਣਾ ਸਕਦੇ ਹੋ। ਆਹ ਦੇਖੋ, ਇੱਕ ਤਾਂ ਪਤਾ ਕੀ ਗੱਲ ਹੁੰਦੀ ਹੈ, ਜਿਹੜੇ ਘਰ ਦੀ ਪੇਠੇ, ਘਰ ਦੀ ਚੀਜ਼, ਘਰ ਦੀ ਸਬਜ਼ੀ ਹੁੰਦੀ ਹੈ ਨਾ, ਕੋਈ ਹੋਵੇ ਬੇਸ਼ੱਕ ਕੱਦੂ, ਪੇਠਾ, ਅਰਲਾਂ, ਤੋਰੀਆਂ, ਕੁਛ ਵੀ, ਉਹ ਬਹੁਤ ਜ਼ਿਆਦਾ ਸਵਾਦ ਬਣਦੀ ਹੈ। ਬਾਕੀ ਜੇ ਅਸੀਂ ਕਦੇ ਵੀ ਕੋਈ ਸਪਰੇਅ ਵਗੈਰਾ ਕਦੇ ਨਹੀਂ ਕੀਤੀ ਹੈਗੀ ਗੀ, ਤੇ ਅਸੀਂ ਸਿਰਫ ਜਿਵੇਂ ਕੁਦਰਤੀ ਤੌਰ 'ਤੇ ਹੋ ਜਾਂਦੀਆਂ ਨੇ ਸਬਜ਼ੀਆਂ, ਉਨੀਆਂ ਹੀ ਵਧੀਆ ਬਸ ਬਹੁਤ ਮੰਨ ਲੈਂਦੇ ਹਾਂ ਵੀ ਵਧੀਆ ਹੋ ਗਈ। ਤੇ ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਪੰਜ ਮਿੰਟ ਹੋ ਚੁੱਕੇ ਨੇ ਤੇ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ ਸਬਜ਼ੀ। ਦੇਖੋ ਜੀ,
ਪਿੱਛੇ ਠੰਡਾ ਫਿਰਿਆ ਆ ਪਿੱਛੇ ਠੰਡਾ ਫਿਰਦਾ।
ਆ ਤੁਸੀਂ ਦੇਖ ਸਕਦੇ ਹੋ, ਬਿਲਕੁਲ ਵੀ ਥੱਲੇ ਨਹੀਂ ਲੱਗੀ ਹੈਗੀ ਗੀ, ਬਿਲਕੁਲ ਵੀ ਜਲੀ ਨਹੀਂ ਹੈਗੀ ਕਿਤੋਂ ਵੀ। ਤੇ ਇਹ ਆਪਣੀ ਪੇਠੇ ਦੀ ਸਬਜ਼ੀ ਬਣ ਕੇ ਰੈਡੀ ਹੋ ਚੁੱਕੀ ਹੈ ਜੀ। ਜੇਕਰ ਤੁਸੀਂ ਖਾਣੀ ਹੈ ਤਾਂ ਪਲੀਜ਼ ਆ ਜਾਓ, ਖਾ ਸਕਦੇ ਹੋਗੇ, ਸਾਡੇ ਕਣੀ ਖੁੱਲ੍ਹਾ ਸੱਦਾ ਗਾ ਜੀ। ਤੇ ਹੁਣ ਸਾਨੂੰ ਦਿਓ ਇਜਾਜ਼ਤ। ਤੇ ਮੈਂ ਸੋਚਿਆ ਵੀ ਜਿੰਨਾ ਟਾਈਮ ਸਬਜ਼ੀ ਬਣ ਰਹੀ ਹੈ ਓਨਾ ਚਿਰ ਆਟਾ ਗੁੰਨ ਲਿਆ ਜਾਵੇ, ਤਾਂ ਮੈਂ ਇੱਧਰ ਆਟਾ ਗੁੰਨ ਲਿਆ ਸੀਗਾ ਤੇ ਦਹੀਂ ਲਈ ਦੁੱਧ ਜਿਹੜਾ ਸੀਗਾ ਉਹ ਗਰਮ ਕਰਕੇ ਰੱਖਤਾ ਸੀਗਾ। ਤੇ।